ਉਠਾਉਂਦੇ ਹੋਏ ਕਿਹਾ ਕਿ ਨਿਯੁਕਤੀ ਪੁਰਾਤਨ ਵਿਧੀ ਅਨੁਸਾਰ ਹੀ ਹੁੰਦੀ ਸੀ, ਸਰਬੱਤ ਖਾਲਸਾ ਬੁਲਾ ਕੇ ਚੁਣਿਆ ਜਾਂਦਾ ਸੀ। ਅੱਜ ਵੀ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਮੇਸ਼ਾ ਹੀ ਨਿਰਪੱਖਤਾ ਅਤੇ ਨਿਡਰ ਹੋ ਕੇ ਕੰਮ ਕਰਨਾ ਹੁੰਦਾ ਹੈ ਅਤੇ ਮੌਜੂਦਾ ਪ੍ਰਕਿਰਿਆ ਦੇ ਵਿੱਚ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਜਥੇਦਾਰ ਦੀ ਭੂਮਿਕਾ ਤੇ ਸਵਾਲ ਖੜੇ ਕਰ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਮੌਜੂਦਾ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲ ਖੜੇ ਕੀਤੇ ਨੇ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਲਾਉਣ ਦੀ, ਹਟਾਉਣ ਦੀ ਵਿਧੀ ਵਿਧਾਨ ਜਿਹੜਾ ਹੈ ਪਰੰਪਰਾਗਤ ਤਰੀਕੇ ਨਾਲ ਪੁਰਾਣੀਆਂ ਰਵਾਇਤਾਂ ਅਨੁਸਾਰ ਮੈਂ ਸਮਝਦਾ ਕਿ ਲਾਗੂ ਕਰਨ ਦੀ ਲੋੜ ਆ, ਤਾਂ ਕਿ ਜਥੇਦਾਰ ਸਾਹਿਬਾਨਾਂ ਦੀ ਆਜ਼ਾਦਾਨਾ ਹਸਤੀ ਹੋਵੇ, ਇਸ ਤਖਤ ਸਾਹਿਬ ਦੇ ਜਿਹੜੇ ਫੰਡਜ਼ ਨੇ ਉਹ ਅਲੱਗ ਹੋਣ ਔਰ ਇਹਨਾਂ ਨੂੰ ਹਟਾਉਣ ਦੇ, ਲਾਉਣ ਦੇ ਜਿਹੜੇ ਤਰੀਕੇ ਨੇ ਉਹ ਬਕਾਇਦਾ ਤੌਰ ਤੇ ਪੰਥਕ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਮਤਲਬ ਕੀਤਾ ਜਾਵੇ। ਔਰ ਇਹਦੇ ਵਿਧੀ ਵਿਧਾਨ ਬਣਾਉਣ ਲਈ ਪਿਛਲੇ ਸਮੇਂ ਜਿਹੜੀ ਇੱਕ ਕਮੇਟੀ ਬਣੀ ਸੀ, ਸਬ ਕਮੇਟੀ, ਉਹਦੀਆਂ ਰਿਪੋਰਟਾਂ ਵੀ ਐਸਜੀਪੀਸੀ ਕੋਲ ਆਈਆਂ ਹੋਈਆਂ ਨੇ। ਔਰ ਮੈਂ ਸਮਝਦਾ ਮੌਜੂਦਾ ਪ੍ਰਧਾਨ ਧਾਮੀ ਸਾਹਿਬ ਵੀ ਇਸ ਗੱਲ ਦੇ ਪੱਖੀ ਰਹੇ ਨੇ। ਤੇ ਅੱਜ ਬੜੇ ਅਫਸੋਸ ਦੀ ਗੱਲ ਆ ਕਿ ਪੰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰਾਂ ਨੇ ਲਿਖਤੀ ਤੌਰ ਤੇ ਮੰਗ ਕੀਤੀ ਪਿਛਲੀ ਐਗਜ਼ੈਕਟਿਵ ਦੀ ਵਿੱਚ, ਵਿੱਚ ਮੀਟਿੰਗ ਵਿੱਚ, ਪਰ ਪ੍ਰਵਾਨ ਨਹੀਂ ਕੀਤੀ ਗਈ। ਬੜੇ ਅਫਸੋਸ ਦੀ ਗੱਲ ਆ। ਮਤਲਬ ਇਹਦਾ ਇਹ ਪ੍ਰਭਾਵ ਜਾਂਦਾ ਕਿ ਜਿਵੇਂ ਤਖਤ ਸਾਹਿਬਾਨਾਂ ਨੂੰ ਆਜ਼ਾਦ ਨਹੀਂ ਹੋਣ ਦੇਣਾ ਚਾਹੁੰਦੇ, ਜਿਵੇਂ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਆਪਣੀ ਇੱਕ ਧੜੇ ਦੇ ਇੱਕ ਇੱਕ ਮੁੱਠੀ ਵਿੱਚ ਹੀ ਰੱਖਣਾ ਚਾਹੁੰਦੇ ਨੇ। ਉਹਨਾਂ ਦੀ ਆਜ਼ਾਦ ਹਸਤੀ ਜਿਹੜੀ ਆ, ਜਿਹਦੇ ਨਾਲ ਨਿਰਪੱਖਤਾ ਵੀ ਆਏਗੀ, ਸਨਮਾਨ ਵੀ ਵਧੇਗਾ, ਮਾਣ ਵੀ ਵਧੇਗਾ ਔਰ ਸਾਡੀਆਂ ਜਿਹੜੀਆਂ ਸਮੁੱਚੇ ਪੰਥ ਦੀ ਇਹ ਸੰਸਥਾ ਹੈ ਇਹ ਸਰਵ ਪ੍ਰਮਾਣਿਤ ਹੋਏਗੀ। ਸੋ ਇਹਦੇ ਲਈ ਜਿਹੜਾ ਪੰਜ ਐਗਜ਼ੈਕਟਿਵ ਮੈਂਬਰ ਨੇ ਲਿਖਤੀ ਮਤਾ ਐਗਜ਼ੈਕਟਿਵ ਦੇ ਵਿੱਚ ਡਿਸਕਸ ਕਰਨ ਲਈ ਰੱਖਿਆ ਸੀ, ਉਹਨੂੰ ਪ੍ਰਵਾਨ ਨਾ ਕਰਨਾ ਮੈਂ ਸਮਝਦਾ ਬੜਾ ਮੰਦਭਾਗਾ। ਔਰ ਅਸੀਂ ਪ੍ਰਧਾਨ ਐਸਜੀਪੀਸੀ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਉਹ ਇਸ ਮਤੇ ਤੇ ਗੌਰ ਕਰਨ, ਬਲਕਿ ਗੌਰ ਹੀ ਨਾ ਕਰਨ, ਇਹਨੂੰ ਲਾਗੂ ਕਰਵਾਉਣ, ਤਾਂ ਕਿ ਇਸ ਮਹਾਨ ਸੰਸਥਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਤਖਤ ਸਾਹਿਬਾਨਾਂ ਨੂੰ ਅਸੀਂ ਪੰਥ ਦੀਆਂ ਸੰਸਥਾਵਾਂ ਬਣਾ ਸਕੀਏ। ਇਹ ਪ੍ਰਭਾਵ ਜਿਹੜਾ ਇੱਕ ਵਿਅਕਤੀ ਜਾਂ ਇੱਕ ਧੜੇ ਦੇ ਬਣ ਕੇ ਰਹਿਣ ਦਾ ਜਾ ਰਿਹਾ।